ਸ਼੍ਰੀ ਅਮਰਨਾਥ ਬਰਫਾਨੀ ਸੇਵਾ ਦਲ ਵੱਲੋਂ 28ਵਾਂ ਵਿਸ਼ਾਲ ਭੰਡਾਰਾ ਪੰਚਤਰਣੀ ਅਤੇ ਬਾਲਟਾਲ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਦੇ ਸਬੰਧ ਵਿੱਚ 20 ਜੂਨ 24 ਨੂੰ ਦਲ ਦੇ ਦਫ਼ਤਰ ਨੇੜੇ ਬਨਖੰਡੀ ਮੰਦਰ ਵਿਖੇ ਵਿਧੀ ਵਿਧਾਨ ਨਾਲ ਪੂਜਾ, ਹਵਨ ਯੱਗ ਕਰਕੇ ਬਰਵਾਲੀ ਵਾਲੇ ਬਾਬਾ ਸਰਬਜੀਤ ਸਿੰਘ ਨੇ ਝੰਡੀ ਦੇ ਕੇ ਲੰਗਰ ਸਮੱਗਰੀ ਲੈ ਜਾ ਰਹੇ ਸੇਵਕਾਂ ਨੂੰ Sirhind ਤੋਂ ਰਵਾਨਾ ਕੀਤਾ। ਇਸ ਮੌਕੇ ਸੰਸਥਾ ਦੱਦਾ ਪ੍ਰਧਾਨ ਅਰੁਣ ਸੂਰੀ, ਜਨਰਲ ਸਕੱਤਰ ਗੁਲਸ਼ਨ ਰਾਏ ਬੌਬੀ, ਪ੍ਰਬੋਧਨ ਸ਼ਰਮਾ, ਵਿੱਕੀ ਸੂਰੀ, ਡਾਕਟਰ ਅਸ਼ੋਕ ਬੰਗਾਲੀ, ਨਗਰ ਕੌਂਸਲ ਪ੍ਰਧਾਨ ਅਸ਼ੋਕ ਸੂਦ, ਰਘੁਬੀਰ ਬਾਵਾ ਅਤੇ ਹੋਰ ਬਹੁਤ ਸਾਰੇ ਹਾਜ਼ਰ ਸਨ।
ਜਿਹੜਾ ਅਮਰਨਾਥ ਦੀ ਯਾਤਰਾ ਹਰ ਸਾਲ ਜਾਂਦੀ ਹੈ, ਅੱਜ ਅਸੀਂ ਦੇਖ ਰਹੇ ਹਾਂ ਕਿ ਇੱਕ ਅਜਬ ਨਜ਼ਾਰਾ ਹੈ। ਬੜੀ ਸੇਵਾ ਇਹਨਾਂ ਦੀ। ਇਹ ਸੇਵਾ ਕਰਮਾਂ ਵਾਲਾ ਹੀ ਕਰ ਸਕਦਾ ਹੈ, ਦੂਜਾ ਕੋਈ ਨਹੀਂ ਕਰ ਸਕਦਾ। ਮਹਾਰਾਜ ਭੋਲੇਨਾਥ ਇਹਨਾਂ ਦੀ ਆਪ ਰੱਖਿਆ ਕਰੇ, ਜੈ ਹੋਵੇ। ਇਹਨਾਂ ਸਾਰੀ ਕਮੇਟੀ ਦੀ ਚੜ੍ਹਦੀ ਕਲਾ ਹੋਵੇ, ਸਾਡੇ ਵੱਲੋਂ ਦਿਲੋਂ ਦੁਆ ਹੈ।
ਭਗਵਾਨ ਕੀ ਜੈ। ਅੱਜ ਬੜਾ ਖੁਸ਼ੀ ਦਾ ਦਿਹਾੜਾ ਸਾਡੇ Sirhind ਨਿਵਾਸੀਆਂ ਵਾਸਤੇ। ਅੱਜ ਸ਼੍ਰੀ ਅਮਰਨਾਥ ਬਰਫਾਨੀ ਸੇਵਾ ਦਲ Sirhind ਵੱਲੋਂ ਲਗਾਤਾਰ 28ਵਾਂ ਵਾਰਸ਼ਿਕ ਭੰਡਾਰਾ, ਜੋ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਤੇ ਜੋ ਸਾਡੀਆਂ ਬ੍ਰਾਂਚਿਸ ਨੇ ਉਹਨਾਂ ਦੇ ਸਹਿਯੋਗ ਨਾਲ ਅਸੀਂ ਹਰ ਸਾਲ ਇੱਥੋਂ Sirhind ਤੋਂ ਰਵਾਨਾ ਕਰਦੇ ਹਾਂ। ਅੱਜ ਇਹ 28ਵਾਂ ਭੰਡਾਰਾ ਸ਼੍ਰੀ ਅਮਰਨਾਥ ਜੀ ਵਿੱਚ ਪੰਚਤਰਨੀ ਔਰ ਬਾਲਟਾਲ ਵਿੱਚ ਲੱਗਣ ਜਾ ਰਿਹਾ ਹੈ। ਅੱਜ ਬਹੁਤ ਵਧੀਆ ਖੁਸ਼ੀ ਦੀ ਗੱਲ ਹੈ, ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਜੀ ਬਰਵਾਲੀ ਤੋਂ ਬਾਬਾ ਸਰਬਜੀਤ ਸਿੰਘ ਜੀ ਭੱਲਾ ਅੱਜ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ। ਇਹਨਾਂ ਦੀ ਸਮੁੱਚੀ ਟੀਮ ਖਮਾਣੋ ਤੋਂ, Sirhind ਤੋਂ ਔਰ ਜੋ ਵੀ ਇਹਨਾਂ ਦੇ ਇਲਾਕੇ ਦੇ ਪਤਵੰਤੇ ਸੱਜਣ ਨੇ, ਉਹਨਾਂ ਦੀ ਰਹਿਨੁਮਾਈ ਵਿੱਚ ਅੱਜ ਇਹ ਇੱਥੇ ਪਹੁੰਚੇ ਨੇ ਔਰ ਬਹੁਤ ਹੀ ਵਧੀਆ ਸਹਿਯੋਗ ਸਾਨੂੰ ਇਸ ਭੰਡਾਰੇ ਨੂੰ ਦੇ ਰਹੇ ਨੇ। ਅਸੀਂ ਇਹਨਾਂ ਦੇ ਦਿੱਤੇ ਹੋਏ ਭੰਡਾਰੇ ਦੇ ਸਹਿਯੋਗ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਵੀ ਇਸ ਤਰ੍ਹਾਂ ਹੀ ਵੱਧ ਚੜ੍ਹ ਕੇ ਇਹ ਸਾਨੂੰ ਸਹਿਯੋਗ ਦਿੰਦੇ ਰਹਿਣਗੇ। ਅੱਜ ਇਹ ਜਿਹੜਾ 28ਵਾਂ ਭੰਡਾਰਾ ਹੈ, ਸਾਰੇ Sirhind ਵਾਸੀਆਂ ਦੇ ਸਹਿਯੋਗ ਨਾਲ ਜਾ ਰਿਹਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਇਹ ਭੰਡਾਰਾ ਖਾਲੀ ਲੰਗਰ ਨਹੀਂ ਹੁੰਦਾ, ਉੱਥੇ ਮੈਡੀਕਲ ਸੁਵਿਧਾ ਵੀ ਅਸੀਂ ਜਿਹੜੀ ਹੈ ਲੋਕਾਂ ਨੂੰ ਪ੍ਰੋਵਾਈਡ ਕਰਦੇ ਹਾਂ। ਰਹਿਣਾ ਸਹਿਣਾ ਲੋਕਾਂ ਦਾ ਫ੍ਰੀ ਉੱਥੇ ਹੁੰਦਾ ਹੈ, ਮੈਡੀਕਲ ਸੁਵਿਧਾ ਵੀ ਦਿੱਤੀ ਜਾਂਦੀ ਹੈ, ਹਰ ਚੀਜ਼ ਦੀ ਉੱਥੇ ਸੁਵਿਧਾ ਜਿਹੜੀ ਹੈ ਅਸੀਂ ਇੱਕ ਤਰ੍ਹਾਂ ਦਾ ਉੱਥੇ ਘਰ ਜਾ ਕੇ ਉਸਾਰਦੇ ਹਾਂ ਔਰ ਇਹ ਸਾਰਾ ਤੁਹਾਡੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹੁੰਦਾ ਹੈ। ਮੈਂ ਅੱਗੇ ਨੂੰ ਉਮੀਦ ਕਰਦਾ ਇਸ ਤਰ੍ਹਾਂ ਹੀ ਸਾਨੂੰ ਸਹਿਯੋਗ ਮਿਲਦਾ ਰਹੂਗਾ ਔਰ ਇਸ ਤਰ੍ਹਾਂ ਹੀ ਅਸੀਂ ਸੇਵਾ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ। ਜੈ ਭੋਲੇਨਾਥ, ਜੈ ਭੋਲੇਨਾਥ।
बोलिए शंकर भगवान की जय। श्री अमरनाथ बर्फानी सेवा दल की ओर से पिछले 28 वर्षों में चल रहे श्री अमरनाथ बर्फानी दल में अमरनाथ में पंचतरणी और बालटाल में भंडारे का आयोजन किया जाता है। उसी लड़ी में आज बाबा सरबजीत सिंह जी भल्ला बरवाली से उन्होंने आज अपने कर कमलों से यात्रा को रवाना किया। हम बड़े खुशनसीब समझते हैं कि उनके कृपा से आज का लंगर रवाना हुआ है। वहाँ पर जो आज का जत्था है, डॉक्टर अशोक बंगाली और अरुण सूरी जी की अध्यक्षता में जा रहा है और वहाँ पर यात्रियों के रहने की व्यवस्था, खाने की व्यवस्था, लंगर की व्यवस्था और अन्य सुविधाएं जो एक यात्री को वहाँ पर चाहिए, वो श्री अमरनाथ बर्फानी सेवा दल वहाँ पर भोले बाबा की कृपा से प्रदान करती है। इसी प्रकार हम सभी भक्तों पर कृपा बनाए रखे। जय अमरनाथ बर्फानी।
ਇਹ ਗੱਲ ਕੀਤੀ ਜਾਵੇ, ਅੱਗੇ ਕਿਹੜਾ ਜੱਥਾ ਜਾਏਗਾ, ਕਦੋਂ ਜਾਏਗਾ ਅਗਲਾ ਜੱਥਾ?
इससे जो अगला जत्था है वो 12 जुलाई को मेरी अध्यक्षता में गुलशन राय बॉबी और अन्य हमारे जो हमारी ब्रांचेज हैं उसके मेंबर की अध्यक्षता में दूसरा जत्था रवाना होगा और तीसरा जत्था फिर डॉक्टर अशोक जी की रहनुमाई में फिर रवाना होगा।